ਰਹੇ ਨੇ ਤੇ ਪ੍ਰਬੰਧਾਂ ਨੂੰ ਲੈ ਕੇ ਸੀਗੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਸੀਗੇ ਤੇ ਸਮਾਂ ਵੀ ਬਹੁਤ ਘੱਟ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੀਰ ਜੀ, ਇਹ ਅਸਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਰ ਇਹੋ ਜਿਹਾ ਪ੍ਰਬੰਧ ਅਸੀਂ ਅਜੇ ਤੱਕ ਨਹੀਂ ਦੇਖਿਆ। ਇੱਥੇ ਅਸੀਂ ਵੇਖਿਆ ਕਿ ਵੀ ਜਿਹੜੀਆਂ ਬਾਹਰ ਜਿਹੜੇ ਨਾਮਜ਼ਦਗੀ ਪੱਤਰ ਭਰ ਰਹੇ ਆ ਵੱਖ-ਵੱਖ ਪਿੰਡਾਂ ਦੇ ਜਿਹੜੇ ਵੱਖ-ਵੱਖ ਉਮੀਦਵਾਰ ਆ, ਉਹਨਾਂ ਨੂੰ ਖੜਨ ਦੇ ਲਈ ਪ੍ਰੋਪਰ ਜਗ੍ਹਾ ਤੇ ਨਾ ਹੀ ਉਹਨਾਂ ਨੂੰ ਕੋਈ ਛਾਂ ਦਾ ਪ੍ਰਬੰਧ। ਅੱਜ ਜਿਹੜਾ ਟੈਂਪਰੇਚਰ ਵੀ ਬਹੁਤ ਜ਼ਿਆਦਾ ਹਾਈ ਸੀਗਾ, ਮਹੀਨੇ ਦੇ ਹਿਸਾਬ ਨਾਲ ਦੇਖੀਏ ਤਾਂ ਸਾਰੇ ਜਿਹੜੇ ਉਮੀਦਵਾਰ ਨੇ ਉਹ ਧੁੱਪ ਦੇ ਵਿੱਚ ਉੱਥੇ ਕਲਪੀ ਜਾਂਦੇ ਆ। ਬੀਬੀਆਂ ਦਾ, ਜਿਹੜੀਆਂ ਸਾਡੀਆਂ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਨੇ, ਉਹ ਉੱਥੇ ਦੇਖੋ ਗਰਮੀ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਕਿ ਚੱਕਰ ਆ ਕੇ ਉਹ ਥੱਲੇ ਬੈਠ ਰਹੀਆਂ ਧਰਤੀ ਉੱਤੇ। ਨਾ ਤਾਂ ਇੱਥੇ ਜਿਹੜਾ ਹੈਗਾ ਡਿਪਾਰਟਮੈਂਟ ਨੇ ਕੋਈ ਪਾਣੀ ਦਾ ਪ੍ਰਬੰਧ ਕੀਤਾ ਹੈ, ਨਾ ਕੋਈ ਇੱਥੇ ਕੋਈ ਟੈਂਟ ਦਾ ਜਿਹਦੇ ਨਾਲ ਛਾਂ ਆ ਸਕੇ ਉਹਦਾ ਪ੍ਰਬੰਧ ਕੀਤਾ ਹੈ।
ਜੀ, ਔਰ ਹੁਣ ਜੋ ਨਾਮਜ਼ਦਗੀ ਦੇ ਫਾਰਮ ਭਰੇ ਗਏ ਨੇ, ਅੱਜ ਆਖਰੀ ਦਿਨ ਸੀ, ਤੁਹਾਨੂੰ ਨਹੀਂ ਲੱਗਦਾ ਕਿ ਸਮਾਂ ਹੋਰ ਦੇਣਾ ਚਾਹੀਦਾ ਸੀ ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਪ੍ਰਬੰਧ ਵਧੀਆ ਕਰਕੇ ਵੀ ਹੋ ਸਕਦਾ?
ਦੇਖੋ, ਇਹ ਅਸਲ ਦੇ ਵਿੱਚ ਕੀ ਆ ਵੀ ਸਰਕਾਰ ਦੀ ਜਿਹੜੀ ਕਾਰਜਕਾਰੀ ਆ, ਉਹ ਇਕੱਲਾ ਤੁਸੀਂ ਇਲੈਕਸ਼ਨ ਦੀ ਤਾਂ ਗੱਲ ਛੱਡੋ, ਜੇ ਆਪਾਂ ਪੰਜਾਬ ਦੇ ਕਿਸੇ ਵੀ ਖਿੱਤੇ ਦੀ ਗੱਲ ਕਰੀਏ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਉਹ ਜਿਹੜੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਸਰਕਾਰ ਹਰੇਕ ਜਿਹੜੀ ਹੈਗੀ ਆ ਫਰੰਟ ਦੇ ਉੱਤੇ ਫੇਲ ਹੋਈ ਆ। ਤੇ ਉਸੇ ਤਰ੍ਹਾਂ ਹੀ ਹੁਣ ਦੇਖੀਏ ਵੀ ਇਹਨਾਂ ਨੇ ਜਿਹੜਾ ਹੈਗਾ ਲਗਭਗ 20 ਦਿਨਾਂ ਦੇ ਵਿੱਚ ਜਿਹੜਾ ਇਲੈਕਸ਼ਨ ਦਾ ਸਾਰਾ ਕੰਮ ਵਿੱਢ ਕੇ ਰੱਖਤਾ। ਤੇ ਇੱਥੇ ਅਸੀਂ ਵੇਖਿਆ ਵੀ ਪਿਛਲੇ ਕਈ ਦਿਨਾਂ ਦੇ ਉੱਤੋਂ ਐਨਓਸੀ ਦੀਆਂ ਲਈ ਲੋਕਾਂ ਦੀਆਂ ਕਿੱਡੀਆਂ ਕੁ ਵੱਡੀਆਂ ਵੱਡੀਆਂ ਜਿਹੜੀਆਂ ਕਤਾਰਾਂ ਲੱਗੀਆਂ ਵੀਆਂ ਸੀਗੀਆਂ ਤੇ ਲੋਕ ਕਲਪਦੇ ਸੀਗੇ। ਕਦੇ ਕਹਿੰਦੇ ਸੀ ਜੀ ਇੱਥੇ ਆਹ ਫਾਰਮ ਨਹੀਂ ਇਹਦੇ ਵਿੱਚ ਲੱਗਣਾ, ਕਦੇ ਤੁਸੀਂ ਆਹ ਸਵੈ ਘੋਸ਼ਣਾ ਪੱਤਰ ਆ ਜਿਹੜਾ ਉਹ ਪਹਿਲਾਂ ਹੋਰ ਲਵਾ ਤੇ ਬਾਅਦ ਦੇ ਵਿੱਚ ਉਹਦੇ ਵਿੱਚ ਚਾਰ ਲਾਈਨਾਂ ਕੁਝ ਹੋਰ ਲਿਖਾ ਲਈਆਂ। ਜਦੋਂ ਲੋਕ ਆ ਕੇ 2-2 ਘੰਟੇ ਲਾਈਨ ਦੇ ਵਿੱਚ ਖੜ੍ਹ ਕੇ, ਕਤਾਰ ਦੇ ਵਿੱਚ ਖੜ੍ਹ ਕੇ ਜਦੋਂ ਉਹਨਾਂ ਦੀ ਵਾਰੀ ਆਉਂਦੀ ਆ ਤਾਂ ਉਹਨਾਂ ਨੂੰ ਫੇਰ ਵਾਪਸ ਭੇਜਿਆ ਜਾਂਦਾ ਵੀ ਤੁਸੀਂ ਆਹ ਕਾਗਜ਼ ਕੱਢ ਕੇ ਦੁਬਾਰਾ ਨਵਾਂ ਕਾਗਜ਼ ਕਰਕੇ ਲੈ ਕੇ ਆਓ।
ਮੇਰੇ ਖਿਆਲ ਜੋ ਪ੍ਰੋਸੈਸ ਸੀਗਾ ਉਹ ਕੰਪਲੀਟ ਹੋਣ ਜਾ ਰਿਹਾ ਤੇ ਤੁਹਾਡਾ ਵੀ ਹੋ ਗਿਆ ਹੋਣਾ। ਔਰ ਤੁਸੀਂ ਵੀ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਇਸ ਵਾਰ ਕਰਕੇ ਫਸਵੇਂ ਮੁਕਾਬਲੇ ਚਾਰ ਉਮੀਦਵਾਰ ਹੋ ਤੁਸੀਂ ਹਿੰਮਤਪੁਰਾ ਦੇ ਵਿੱਚ, ਦੇ ਪਾਓਗੇ ਟੱਕਰ ਇਸ ਵਾਰ?
ਦੇਖੋ ਜੀ, ਇਹ ਅਸਲ ਦੇ ਵਿੱਚ ਪਰਮਾਤਮਾ ਨੇ ਕਿਹਦੇ ਸਿਰ ਤਾਜ ਧਰਨਾ ਏ, ਇਹ ਉਹ ਜਾਣਦਾ ਏ। ਤੇ ਦੂਸਰੀ ਜਿਹੜੀ ਗੱਲ ਹੈਗੀ ਆ, ਪਿੰਡ ਦੇ ਜਿਹੜੇ ਵੋਟਰ ਨੇ, ਉਹ ਮੈਨੂੰ ਲੱਗਦਾ ਵੀ ਪਿਛਲੇ 2.5 ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਨੇ, ਕਿਉਂਕਿ ਜਦੋਂ 2022 ਦੇ ਵਿੱਚ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਉਦੋਂ ਸੱਤਾ ਚ ਆਉਣ ਤੋਂ ਪਹਿਲਾਂ ਉਹਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਪਹਿਲਾ ਵਾਅਦਾ ਜਿਹੜਾ ਸਭ ਤੋਂ ਵੱਡਾ ਸੀ, ਉਹ ਕਹਿੰਦੇ ਸੀ ਬੀਬੀਆਂ ਨੂੰ ਅਸੀਂ 1-1 ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਖਾਤੇ ਦੇ ਵਿੱਚ ਪਾਵਾਂਗੇ। ਦੂਸਰਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿਹੜੇ ਹੈਗੇ ਨੇ ਕਣਕ ਆ ਜਿਹੜੀ, ਤੇ ਉਹ ਜਾਣੀ ਕਿ ਜਿਹੜੀਆਂ ਐਸਸੀ ਹੈਗੇ ਆ ਨੇ ਲੋਕ ਨੇ, ਉਹਨਾਂ ਦੀ ਜਿਹੜੀਆਂ ਸਹੂਲਤਾਂ ਦੇ ਵਿੱਚ ਅਸੀਂ ਵਾਧਾ ਕਰਾਂਗੇ ਤੇ ਅਸੀਂ ਜਿਹੜੇ ਮੈਡੀਕਲ ਕਾਲਜ ਬਣਵਾਵਾਂਗੇ। ਬਹੁਤ ਲੰਮੀਆਂ ਜਿਹੜੀ ਉਹਨਾਂ ਦੀ ਇੱਕ ਲਿਸਟ ਸੀਗੀ ਜਿਹਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਸਰਕਾਰ ਨੇ ਕੋਈ ਇੱਕ ਵਾਅਦਾ ਨਹੀਂ ਪੂਰਾ ਕੀਤਾ। ਦੇਖੋ, ਅੱਜ ਲਗਭਗ ਜਿਹੜੇ ਹੈਗੇ 28-29 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਮੈਂ ਸਮਝਦਾ ਵੀ ਇੱਕ ਬੀਬੀ ਦਾ ਜੇ ਆਪਾਂ ਲਾਈਏ ਤਾਂ 2,80,000 ਰੁਪਇਆ ਬਣਦਾ, 1000 ਰੁਪਇਆ ਮਹੀਨੇ ਦਾ। ਮੈਂ ਕਹਿੰਦਾ ਜਦੋਂ ਵੀ ਕੋਈ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਆ, ਵੈਸੇ ਤਾਂ ਜਿਹੜੀ ਇਹ ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਪਾਰਟੀ ਨਹੀਂ ਹੁੰਦੀ, ਮੈਂ ਨਹੀਂ ਸਮਝਦਾ ਕੋਈ ਪਾਰਟੀ ਹੁੰਦੀ ਆ, ਪਰ ਕੁਝ ਬੰਦੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸਰਕਾਰ ਦੇ ਵਿੱਚ ਆ, ਸਾਡੀ ਸਰਕਾਰ ਆ, ਇਹ ਕਹਿ ਕੇ ਲੋਕਾਂ ਤੋਂ ਵੋਟਾਂ ਮੰਗਦੇ ਆ। ਉਹਨਾਂ ਨੂੰ ਸਵਾਲ ਜ਼ਰੂਰ ਕਰਿਓ, ਉਹਨਾਂ ਨੂੰ ਪੁੱਛਿਓ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਆ। ਉਹਨਾਂ ਨੂੰ ਪੁੱਛਿਓ ਵੀ ਸਾਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਸਾਨੂੰ ਜਿਹੜੀਆਂ 30-30 ਕਿਲੋ ਦੇ ਜਿਹੜੇ ਗੱਟੇ ਕਣਕ ਦੇ, ਜਿਹੜੇ ਪਰਿਵਾਰ ਦਾ ਇੱਕ ਜੀ ਜਾ ਕੇ ਸਾਰੇ ਪਰਿਵਾਰ ਦੀ ਜਿਹੜੇ ਦਾਣੇ ਉਹ ਘਰੇ ਲਿਆਉਂਦਾ ਸੀ ਗਰੀਬ ਲੋਕ, ਤੇ ਅੱਜ ਇਹ ਜਲੀਲ ਕਰਦੇ ਨੇ ਲੋਕਾਂ ਨੂੰ। ਜਿਹੜੇ ਉਹ ਗਵਰਨਮੈਂਟ ਆਫ ਇੰਡੀਆ ਨੇ ਉਹ ਜਿਹੜੇ 5 ਕਿਲੋ ਜਿਹੜੀ ਕਣਕ ਗੇਹੂੰ ਜਿਹੜੀ ਆਉਂਦੀ ਆ ਪਿੰਡ ਦੇ ਵਿੱਚ, ਤੇ ਉਹ ਵੀ ਜੇ ਪਰਿਵਾਰ ਦੇ ਵਿੱਚ 6 ਜੀ ਨੇ ਸਮੇਤ ਬੱਚੇ, ਤਾਂ ਉਹਨਾਂ ਨੂੰ ਕਤਾਰਾਂ ਦੇ ਵਿੱਚ ਖੜਾ ਕੇ ਉਹਨਾਂ ਦੇ ਵਿੱਚ ਗੂਠੇ ਲਵਾ ਕੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਤੇ ਇਹ ਸਵਾਲ ਕਰਨੇ ਬਣਦੇ ਆ ਉਹਨਾਂ ਨੂੰ। ਮਨਰੇਗਾ ਦਾ ਕੰਮ ਦੇਖ ਲਓ, ਕਿਉਂਕਿ ਜਦੋਂ ਦੇ ਪ੍ਰਬੰਧਕ ਲੱਗ ਗਏ ਤੇ ਜਿਹੜੇ ਇਹਨਾਂ ਦੇ ਕੁਝ ਵਰਕਰ ਸੀਗੇ, ਉਹ ਕਹਿੰਦੇ ਵੀ ਅਸੀਂ ਸਰਕਾਰ ਚਲਾਉਣੀ, ਅਸੀਂ ਪਿੰਡ ਚਲਾਉਣੇ ਆ। ਮੈਂ ਸਮਝਦਾ ਵੀ ਪਿਛਲੇ 2.5 ਸਾਲਾਂ ਦੇ ਵਿੱਚ ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਜਿਹੜੇ ਤਕਰੀਬਨ ਮੈਂ ਕਹਿੰਦਾ ਵੀ 35-40 ਦਿਨ ਕੰਮ ਹੋਏ ਹੋਣਗੇ, ਤੇ ਜਦੋਂ 2022 ਤੋਂ ਪਹਿਲਾਂ ਉਦੋਂ ਅਸੀਂ 365 ਦਿਨਾਂ ਦੇ ਵਿੱਚੋਂ 100 ਦਿਨ ਜਿਹੜਾ ਕੰਮ ਦਾ ਸਰਕਾਰ ਦੇ ਸਕਦੀ ਆ, ਪ੍ਰੋਟੋਕਾਲ ਆ, ਪਰ ਅਸੀਂ ਕਦੇ ਵੀ 70 ਦਿਨ ਤੋਂ ਕੰਮ ਘਟਣ ਨਹੀਂ ਸੀ ਦਿੱਤਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ JVS Times ਦੇ ਮਾਧਿਅਮ ਦੇ ਰਾਹੀਂ ਮੈਂ ਸਾਰੀ ਪਬਲਿਕ ਨੂੰ ਬੇਨਤੀ ਕਰਨੀ ਚਾਹੂੰਗਾ, ਜਦੋਂ ਵੀ ਤੁਹਾਡੇ ਕੋਲੋਂ, ਦੇਖੋ ਤੁਹਾਡੇ ਘਰੇ ਹਰੇਕ ਨੇ ਵੋਟ ਮੰਗਣ ਆਉਣਾ, ਉਹਨੂੰ ਸਤਿਕਾਰ ਨਾਲ ਬਿਠਾਓ, ਉਹਨੂੰ ਚਾਹ ਪਾਣੀ ਪੁੱਛੋ, ਪਰ ਉਹਨੂੰ ਸਵਾਲ ਪਿਆਰ ਨਾਲ ਜ਼ਰੂਰ ਕਰੋ ਵੀ ਦੇਖੋ ਤੁਸੀਂ ਸਾਨੂੰ ਧੋਖਾ ਦੇ ਕੇ ਸਾਡੇ ਤੋਂ ਵੋਟਾਂ ਜਿਹੜੀਆਂ ਬਟੋਰ ਲਈਆਂ, ਪਰ ਸਾਡੇ ਕਿਸੇ ਵਾਅਦੇ ਦੇ ਉੱਤੇ ਤੁਸੀਂ ਪੂਰੇ ਨਹੀਂ ਉਤਰੇ, ਖਰੇ ਨਹੀਂ ਉਤਰੇ। ਤੇ ਦੂਸਰੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਏ, ਜੇ ਆਪਾਂ ਅੱਜ ਵੀ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਉਹਦੇ ਖਿਲਾਫ ਵੋਟਾਂ ਨਹੀਂ ਪਾਈਆਂ, ਉਹਦੇ ਖਿਲਾਫ ਆਪਣੇ ਮਤ ਦਾ ਦਾਨ ਨਹੀਂ ਕੀਤਾ, ਤੇ ਮੈਂ ਸਮਝਦਾ ਜਿਹੜੇ 2 ਸਾਲ ਬਾਕੀ ਰਹਿੰਦੇ ਆ, ਤੇ ਤੁਸੀਂ ਦੇਖਿਓ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ, ਭਗਵੰਤ ਮਾਨ ਦੀ ਨੇ ਇਹਨਾਂ ਗਰੀਬ ਲੋਕਾਂ ਨੂੰ, ਪੰਜਾਬ ਦੇ ਹਰੇਕ ਵਰਗ ਨੂੰ, ਚਾਹੇ ਕੋਈ ਬਿਜ਼ਨਸਮੈਨ ਹੋਵੇ, ਚਾਹੇ ਕਿਸੇ ਹੋਰ ਕਿੱਤੇ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਦੇ ਗਲ ਦੇ ਵਿੱਚ ਗੂਠਾ ਦੇਣਾ ਏ। ਹੁਣ ਟਾਈਮ ਆ, ਹੁਣ ਮੌਕਾ ਏ। ਤੁਸੀਂ ਦੇਖੋ ਜਦੋਂ ਵੋਟ ਪਾਉਣ ਜਾਣਾ ਏ ਤਾਂ ਤੁਹਾਡੇ ਜਿਹੜੇ ਚਾਰੇ ਖੂੰਜੇ ਉਹ ਬੰਦ ਹੁੰਦੇ ਆ। ਤੇ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਮੈਂ ਬੇਨਤੀ ਕਰੂੰਗਾ ਵੀ ਆਪਣੇ ਮਤ ਦਾ ਦਾਨ ਬਹੁਤ ਸੋਚ ਸਮਝ ਕੇ ਕਰਿਓ। ਜੇ ਆਪਾਂ ਇਹਨਾਂ ਨੂੰ ਸ਼ੀਸ਼ਾ ਵਿਖਾਵਾਂਗੇ, ਇਹਨਾਂ ਨੇ ਕੋਈ ਸਾਡੇ ਕੰਮ ਨਹੀਂ ਸਵਾਰੇ, ਤਾਂ ਹੋ ਸਕਦਾ ਜਿਹੜੀ ਇਹ ਹਾਰ ਤੋਂ ਬਾਅਦ ਉਹ ਜਿਹੜੇ ਦੁਬਾਰੇ ਇਸ ਗੱਲ ਨੂੰ ਸੋਚ ਕੇ ਸਮਝ ਕੇ ਜਿਹੜੇ ਵਾਅਦੇ ਪੂਰੇ ਕੀਤੇ ਸੀ, ਹੋ ਸਕਦਾ ਉਹ ਪੂਰੇ ਕਰਨ ਵੱਲ ਤੁਰ ਪੈਣ।